ਸਤਿ ਸ੍ਰੀ ਅਕਾਲ ਜੀ, ਆਪਾਂ ਪਹੁੰਚ ਗਏ ਜੋਬ ਤੇ। ਆ ਆਪਾਂ ਛੱਤ ਨਵੀਂ ਪੱਟ ਕੇ ਬਣਾਣੀ ਹੈ। ਮਟੀਰੀਅਲ ਆਪਣੀ ਡਿਲੀਵਰੀ ਸਾਰੀ ਆ ਗਈ ਸੀ ਕੱਲ। ਕੈਪਟਨ ਭਾਜੀ ਰੈਡੀ ਹੈ?
ਉਧਰ ਫਿਰ ਉਹ ਲੈ। ਜਾ ਜੱਟ ਬਾਈ,
ਆ ਕੀ ਜੰਟੇ ਭਾਈ ਦਾ ਨੁਕਸਾਨ ਹੋ ਗਿਆ ਸਿਰ ਸਿਰ।
ਜਾ ਯਾਰ।
ਪਰ ਬਚ ਗਿਆ।
ਕਰਤਾ ਕੰਮ ਜੇਟਿਆ, ਬਣ ਗਿਆ, ਬਣ ਗਿਆ, ਬਣ ਗਿਆ, ਲੱਗਦਾ ਨਾ।
ਕਰਤਾ ਕਰਤਾ ਬਣ ਗਿਆ, ਬਣ ਗਿਆ, ਬਣ
ਸਿਰ ਫੜ ਗਿਆ।
ਬਣ ਗਿਆ, ਬਣ ਗਿਆ, ਬਣ ਗਿਆ।
ਗਿਆ, ਬਣ ਗਿਆ, ਹਾਈ ਚੱਲ ਗਿਆ।
ਚੱਲ ਗਿਆ, ਚੱਲ ਗਿਆ, ਚੱਲ ਗਿਆ।
ਲਓ ਜੀ, ਕੰਮ ਹੋ ਗਿਆ ਸ਼ੁਰੂ। ਉਹ ਸਕਿੱਪ ਵਾਲਾ ਬੰਦਾ ਨਾ ਸਕਿੱਪ ਗਲਤ ਲਾ ਗਿਆ। ਸਕਿੱਪ ਤਾਂ ਨਹੀਂ ਗਲਤ ਲਾਈ, ਪਰ ਜਿੱਦਾਂ ਉਹਨਾਂ ਦਾ ਡੋਰ ਨਵਾਂ ਹੈ ਨਾ, ਬਿਲਕੁਲ ਬ੍ਰੈਂਡ ਨਿਊ, ਤਾਂ ਕਰਕੇ ਨਾ ਸਾਨੂੰ ਥੋੜਾ ਡਰ ਲੱਗਦਾ ਵੀ ਕੋਈ ਜਦੋਂ ਟਾਈਲਾਂ ਉੱਪਰੋਂ ਸੱਟੀਆਂ ਤੇ ਕੋਈ ਸਕਿੱਪ ਦੇ ਵਿੱਚ ਨਾ ਡਿੱਗ ਪਵੇ, ਸਕਿੱਪ ਦੇ ਵਿੱਚੋਂ ਡਿੱਗ ਕੇ ਤੇ ਯਾਨੀ ਕਿ ਬਾਹਰ ਨਾ ਉੱਭਰ ਕੇ ਉਹਦੇ ਡੋਰ ਦੇ ਉੱਪਰ ਵੱਜ ਜਾਵੇ।
ਲਿਆ
ਤੇ ਅਸੀਂ ਥੋੜਾ ਸੇਫਟੀ ਲਈ ਆ ਚੀਜ਼ਾਂ ਬੈਠਣਾ ਉੱਥੇ ਰੱਖ ਲਈਆਂ ਵੀ ਚਲੋ ਜੇ ਕੋਈ ਉੱਡ ਕੇ ਜਾਵੇ ਵੀ ਕਿੰਕਰਾ ਜਾਂ ਤੇ ਚਲੋ ਉਹਦੇ ਡੋਰ ਦੇ ਉੱਪਰ ਨਾ ਵੱਜੇ, ਸੇਫਟੀ ਲਈ ਬਣਾ ਰਹੇ ਆ ਆਪਾਂ।
ਤੇ ਲਾਈ ਥੱਲੇ ਆਣੀਆਂ ਟੱਲਾਂ।
ਲਓ ਜੀ, ਆਹ ਕੰਡੀਸ਼ਨ ਹੈ ਛੱਤ ਦੀ, ਪੁਰਾਣੀ ਛੱਤ ਦੀ ਆਹ ਕੰਡੀਸ਼ਨ ਹੈ। ਇਹ ਆਪਾਂ ਲਾ ਕੇ ਸਾਰੇ ਉੱਥੇ ਸਕਿੱਪ 'ਚ ਛੱਡਣੀ ਹੈ ਟਾਈਲਾਂ।
ਚੱਲ ਪਹਿਲਾਂ।
ਤੇ
ਓਏ ਮੈਂ ਚਲੇ ਜਾਣਾ ਸੀ।
ਸਰਜੈਂਟ ਭਾਜੀ ਪ੍ਰਸ਼ਾਦ ਵੰਡਣ ਲੱਗਾ ਹੈ ਜੋਬ ਸ਼ੁਰੂ ਕਰਨ ਤੋਂ ਪਹਿਲਾਂ। ਆਹ ਛੱਤ ਸਾਰੀ ਚੱਕ ਕੇ ਸੱਟਣੀ ਥੱਲੇ।
ਉਹ ਸਾਡੇ ਡੱਬਾ ਖਰਾਬ ਹੋ ਜਾਣਾ।
ਪ੍ਰੋਬਲਮ ਆ ਗਈ।
ਆਏ ਸਾਡੇ
ਲੱਡੂ ਹੈ ਹੀ ਨਹੀਂ ਸੀ।
ਚਾਹ ਨੂੰ ਬੁਖਾਰ ਚੜ ਗਿਆ।
ਚਾਹ ਵੀ ਮੰਗਾ ਹੀ ਲੈਣੀ ਸੀ।
ਲੈ ਜੀ, ਕੈਪਟਨ ਗਾਲਾਂ ਕੱਢਣ ਡਿਆ, ਗੁਰਜੰਟ ਨੂੰ ਫੋਨ ਦਾ ਝੋਰਾ ਲੱਗਾ ਹੁਣ ਅੱਜ। ਕਹਿੰਦਾ ਮੇਰਾ ਫੋਨ ਡਿੱਗ ਪਿਆ, ਕੰਮ ਨਹੀਂ ਕਰਦਾ ਪਿਆ।
ਹਾਂ,
ਤੇ ਕੈਪਟਨ ਲੱਗੇ ਹੋਏ ਆ, ਉਹ ਵਿਚਾਰਾ ਫੋਨ ਨੂੰ ਹੀ ਲੋਈ ਜਾਂਦਾ, ਮੇਰਾ ਫੋਨ ਖਰਾਬ ਹੋ ਗਿਆ। ਉਦੋਂ ਧਿਆਨ ਨਹੀਂ ਦਿੰਦਾ ਹੈਂ।
ਸਵੇਰੇ ਸਵੇਰੇ ਨੁਕਸਾਨ ਹੋ ਗਿਆ ਤੇ ਸਵੇਰੇ ਸਵੇਰੇ ਨੁਕਸਾਨ ਹੋ ਗਿਆ।
ਹੁਣ ਕੀ ਕਰੇ ਬੰਦਾ, ਸਵੇਰੇ ਸਵੇਰੇ ਨੁਕਸਾਨ ਹੋ ਗਿਆ ਗਰੀਬ ਦਾ, ਕੀ ਕਰੀਏ। ਚਲੋ ਆ ਦੇਖੋ ਜੀ, ਟਾਈਲਾਂ 'ਚ ਮੋਰੀਆਂ ਹੋਈਆਂ ਨੇ, ਇਹਨਾਂ ਨੂੰ ਕੀ ਬੰਦਾ ਰੀਯੂਜ਼ ਕਰ ਸਕਦਾ।
ਜੋ ਵੀ ਦੇ
ਦੇਖੋ ਜੀ, ਦੇਖੋ ਮੋਰੀਆਂ ਹੋਈਆਂ ਟਾਈਲਾਂ 'ਚ, ਇਹਨਾਂ ਨੂੰ ਯੂਜ਼ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਭਾਜੀ। ਲਓ ਜੀ, ਹੁਣ ਆਪਾਂ ਬੈਠਣਾ ਪੱਟ ਰਹੇ ਹਾਂ ਤੇ ਬੈਠਣਾ ਤੇ ਨੇਲਾਂ ਬੜੀਆਂ ਛੋਟੀਆਂ ਛੋਟੀਆਂ ਲਾਈਆਂ, ਬਹੁਤ ਈਜੀ ਪੱਟਣੀਆਂ ਸਾਨੂੰ।
ਸਾਨੂੰ ਮਿਲੀ ਰਾਤ ਵੀ ਆਏ।
ਆ ਜਦੋਂ ਦਾ ਫਾਈਵ ਜੀ ਨੈਟਵਰਕ ਆਇਆ, ਦੇਖੋ ਜੀ ਚਿੜੀਆਂ ਵਿਚਾਰੀਆਂ,
ਚਿੜਾ ਚਿੜਾ ਚਿੜਾ, ਚਿੜੀ ਨਹੀਂ ਚਿੜਾ।
ਚਿੜਾ ਚਿੜਾ ਵਿੱਚੇ ਮਰਿਆ ਪਿਆ ਵਿਚਾਰਾ
ਚਿੜਾ।
ਇਹ ਚਿੜੇ ਦੇ ਖੰਭ ਹੈ, ਚਿੜੀ ਖੰਭ ਚਿੱਟੇ ਹੁੰਦੇ ਆ।
ਫਾਈਵ ਜੀ ਨੈਟਵਰਕ ਨਾਲ। ਆਹ ਦੇਖੋ ਜੀ, ਇਹ ਬੰਦੇ ਦੀ ਜੇਬ ਬਹੁਤ ਲੰਮੀ ਏ,
ਸ਼ਾਮੀ ਖਵਾ ਦੇਣੀ।
ਬਹੁਤ ਜ਼ਿਆਦਾ।
ਇਹ ਨੱਕ ਨਾਲ ਲਾ ਲੈਂਦਾ ਜਿੱਬ ਘੁਮਾ ਕੇ।
ਕਾਟਾ ਚਿੜੇ ਦੀ ਪੁੱਛਾਂ ਕਰਦੇ ਨੇ।
ਤੇ
ਕਿੱਦਾਂ?
ਹਾਂ ਹਾਂ।
ਲਓ ਜੀ, ਫੈਲਟ ਆਪਾਂ ਮਾਰ ਦਿੱਤੀ ਹੈ। ਹੁਣ ਇਸ ਦੇ ਉੱਪਰ ਮਾਰਾਂਗੇ ਬੈਟਨਾ ਤੇ ਉਸ ਤੋਂ ਬਾਅਦ ਫਿਰ ਡਬਲ ਫੈਲਟ ਮਾਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਕੰਮ ਆ। ਨਾਲ ਦੇ ਨੇਬਰ ਦੀ ਵੀ ਛੱਤ ਚੇਂਜ ਹੋਣ ਵਾਲੀ ਹੈ।
ਜ਼ਰਾ ਫੋਨ।
ਲਓ ਜੀ, ਆਪਾਂ ਪਹਿਲਾਂ ਫੈਲਟ ਮਾਰ ਦਿੱਤੀ ਥੱਲੇ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਹੀ ਵੱਜੀ ਹੋਈ ਸੀਗੀ, ਤੇ ਉੱਪਰ ਆਪਾਂ ਡਬਲ ਜਾਣੀ ਕਿ ਜਵੈਸ ਲਗਾ ਕੇ, ਜਵੈਸ ਨਹੀਂ ਸੌਰੀ, ਬੈਟਨ ਲਗਾ ਕੇ ਉੱਪਰ ਫਿਰ ਡਬਲ ਫੈਲਟ ਮਾਰ ਦਿੱਤੀ ਵੀ ਡਬਲ ਪ੍ਰੋਟੈਕਸ਼ਨ ਚਲੋ ਹੋ ਜਾਵੇ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ ਬਾਅਦ ਦੇ ਵਿੱਚ।
ਤੂੰ ਮੇਰੇ ਵੱਲ ਵੇਖਣਾ ਬੜਾ ਜ਼ਰੂਰੀ।
ਸਾਰੀਆਂ ਲੈ।
ਲਓ ਜੀ, ਇਸੇ ਨਾਲ ਅੱਜ ਸਮਾਪਤੀ ਹੈ। ਹੁਣ ਆਪਾਂ ਚੱਲਦੇ ਘਰਾਂ ਨੂੰ। ਚੱਲੀਏ ਬਈ, ਚੱਲੀਏ ਵਰਿੰਦਰ ਸਿੰਘ।
ਚਲੋ ਜੀ।
ਚਲੋ ਜੀ, ਮਿਲਦੇ ਹੁਣ ਤੁਹਾਨੂੰ ਮੰਡੇ ਜੀ।